ਗੁਰੂ ਜੀ ਦੇ ਅਤੁੱਟ ਲੰਗਰ ਵਰਤਾਏ ਗਏ। Khanna ਸ਼ਹਿਰ ਦੀ ਅਮਰ ਗੈਸ ਏਜੰਸੀ ਦੇ ਵੱਲੋਂ ਹਰ ਸਾਲ ਦੀ
ਸ਼ਹੀਦਾਂ ਨੂੰ ਯਾਦ ਕਰੀਦਾ ਆ। ਅੱਜ ਮੇਰੇ ਨਾਲ ਰਾਬੀਆ ਗੈਸ ਏਜੰਸੀ ਦੇ ਓਨਰ, ਨਾਗਰਾ ਗੈਸ ਏਜੰਸੀ ਦੇ ਓਨਰ ਆਏ ਹੋਏ ਆ, ਸੇਲਜ਼ ਆਫੀਸਰ ਲੁਧਿਆਣਾ ਵਾ- ਆਏ ਹੋਏ ਆ।
हर साल हमारे जो अमर गैस एजेंसी है हमारे लुधियाना में, ये जो है अ, ये हर साल ये काम
ਹਾਂਜੀ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ ਸੱਚ ਸੱਤੂ ਦੀ Khanna ਤੋਂ ਵਿਸ਼ੇਸ਼।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ।
ਗੁਰੂ ਜੀ ਦੇ ਅਤੁੱਟ ਲੰਗਰ ਵਰਤਾਏ ਗਏ। Khanna ਸ਼ਹਿਰ ਦੀ ਅਮਰ ਗੈਸ ਏਜੰਸੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਸ੍ਰੀ ਸੁਖ ਸਾਗਰ ਸਾਗਰ ਸਾਹਿਬ ਜੀ ਵਿਖੇ ਸਵੇਰ ਤੋਂ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ ਗਏ ਅਤੇ ਉਪਰੰਤ ਭੋਗ ਤੋਂ ਬਾਅਦ ਚਾਹ, ਬ੍ਰੈਡ ਪਕੌੜਿਆਂ ਦੇ ਲੰਗਰ ਅਤੁੱਟ ਵਰਤਾਏ ਗਏ।
ਸ਼ਲੋਕ ਮਹਲਾ ਪਹਿਲਾ। ਹੱਥ ਚੁਰੀ ਜਗਤ ਕਸਾਈ। ਨੀਲ ਪੱਥਰ ਪੈਰ ਹੋਇਆ ਪ੍ਰਵਾਨ ਕਰੇ ਕਾਲੇ ਪੁਜੇ ਪਕੋਣੋ ਤੋ ਕੇ ਉੱਪਰ ਕਿਸੇ ਨਾ ਜਾਣਾ ਦੇ ਉੱਪਰ ਆਏ ਵੇ ਵੇ ਮਕਟੈ।
ਲਗਾਏ ਗਏ ਨੇ ਤੇ ਗੈਸ ਏਜੰਸੀ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹਿਣਾ ਤੁਹਾਡਾ?
जी, हर साल हमारे जो अमर गैस एजेंसी है हमारे लुधियाना में, ये जो है अ, ये हर साल ये काम करते हैं और हमें इनवाइट करते हैं, बहुत अच्छा लगता है।
हाँ जी।
मैं पहली बार पंजाब आया हूँ as a L P G sales officer. बहुत ही अच्छा हमें इनवाइट करते हैं, लंगर करते हैं, बहुत ही दया भावना वाली चीज़ें हमें सीखने को मिलता है, कैसे समाज सेवा की जा सकती है, कैसे और तरीके से। उसके लिए मैं इनका तहे दिल से धन्यवाद करता हूँ। ऐसे हर साल करते रहे, सब समाज सेवा करें, लोगों को ये सिखाए, सद्भावना ये सब चीज़ सिखाए लोगों को।
ਅੱਜ ਅ, ਫਿਰ ਤੁਸੀਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਗਿਆ ਅਮਰ ਗੈਸ ਏਜੰਸੀ ਵੱਲੋਂ, ਤੇ ਕੀ ਕਹਿਣਾ ਜੀ ਤੁਹਾਡਾ ਜੀ?
ਸਰ, ਸਾਨੂੰ ਬਹੁਤ ਚੰਗਾ ਲੱਗਦਾ ਆ। ਅਸੀਂ ਹਰ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਲੰਗਰ ਲਗਾਈਦਾ ਆ। ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰੀਦਾ ਆ। ਅੱਜ ਮੇਰੇ ਨਾਲ ਰਾਬੀਆ ਗੈਸ ਏਜੰਸੀ ਦੇ ਓਨਰ, ਨਾਗਰਾ ਗੈਸ ਏਜੰਸੀ ਦੇ ਓਨਰ ਆਏ ਹੋਏ ਆ, ਸੇਲਜ਼ ਆਫੀਸਰ ਲੁਧਿਆਣਾ ਵਾ- ਆਏ ਹੋਏ ਆ। ਮੈਨੂੰ ਬਹੁਤ ਚੰਗਾ ਲੱਗ ਰਿਹਾ। ਅੱਜ ਮੇਰਾ ਸਾਰਾ ਸਟਾਫ, ਅਸੀਂ ਹਰ ਸਾਲ ਆਪਣੇ ਦਿਲੋਂ ਲਗਾਈਦਾ ਹੈ ਲੰਗਰ, ਸਾਨੂੰ ਬਹੁਤ ਚੰਗਾ ਲੱਗਦਾ।